ਮੇਰਾ ਨਾਮ ਰਵਿੰਦਰ ਕੁਮਾਰ ਹੰਸ ਹੈ। ਮੈਂ ਆਮ ਆਦਮੀ ਪਾਰਟੀ ਪੰਜਾਬ ਦਾ ਐਸਸੀ ਵਿੰਗ ਦਾ ਵਾਈਸ ਪ੍ਰਧਾਨ ਹਾਂ, ਇੰਚਾਰਜ ਮਾਝਾ ਜ਼ੋਨ। ਜਿਹੜਾ 1 ਜੂਨ 2024 ਨੂੰ ਪੰਜਾਬ 'ਚ ਚੁਣਾਵ ਹੋ ਰਿਹਾ ਹੈ, ਇਲੈਕਸ਼ਨ ਹੋ ਰਿਹਾ, ਜਨਰਲ ਇਲੈਕਸ਼ਨ ਹੋ ਰਿਹਾ ਹੈ, ਆਮ ਆਦਮੀ ਪਾਰਟੀ ਉਹਦੇ 'ਚ ਪੰਜਾਬ ਦੀਆਂ 13 ਸੀਟਾਂ ਤੇ ਇਲੈਕਸ਼ਨ ਲੜ ਰਹੀ ਹੈ। ਔਰ ਇਸ ਵਾਰ ਦਾ ਜਿਹੜਾ ਚੁਣਾਵ ਹੈ, ਉਹ ਭਾਰਤ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਹੈ। ਤੋਂ ਮੈਂ ਜਿੱਥੇ ਅਰਵਿੰਦ ਕੇਜਰੀਵਾਲ ਜੀ ਸਾਡੇ ਪਾਰਟੀ ਦੇ ਮੁਖੀਆ, ਸਰਦਾਰ ਭਗਵੰਤ ਸਿੰਘ ਜੀ ਮਾਨ ਮੁੱਖ ਮੰਤਰੀ ਪੰਜਾਬ, ਡਾਕਟਰ ਸੰਦੀਪ ਪਾਠਕ ਜੀ ਮਹਾਸਚਿਵ ਆਲ ਇੰਡੀਆ, ਉਹਨਾਂ ਦੇ ਵੱਲੋਂ ਇਹ ਇਲੈਕਸ਼ਨ ਦੇਸ਼ ਦੇ ਸੰਵਿਧਾਨ ਨੂੰ ਬਚਾਉਣ ਵਾਸਤੇ ਹੈ। ਔਰ ਮੈਂ ਪੂਰੇ ਪੰਜਾਬ ਦੇ ਵਾਸੀਆਂ ਨੂੰ ਅਪੀਲ ਕਰਦਾ ਹਾਂ ਹੱਥ ਜੋੜ ਕੇ ਕਿ ਜਦੋਂ ਤੁਸੀਂ ਪੋਲਿੰਗ ਸਟੇਸ਼ਨ ਤੇ ਜਾਣਾ ਹੈ, ਪੋਲਿੰਗ ਬੂਥ ਤੇ ਜਾਣਾ ਹੈ, ਆਮ ਆਦਮੀ ਪਾਰਟੀ ਚੋਣ ਨਿਸ਼ਾਨ ਝਾੜੂ ਨੂੰ ਵੋਟ ਪਾਣੀ ਹੈ, ਤਾਂ ਕਿ ਦੇਸ਼ ਦਾ ਸੰਵਿਧਾਨ ਬਚਾਇਆ ਜਾ ਸਕੇ। ਇਹ ਦੇਸ਼ ਦਾ ਸੰਵਿਧਾਨ ਅਗਰ ਬਚ ਜਾਏਗਾ, ਦੇਸ਼ ਦਾ ਸੰਵਿਧਾਨ ਜਿੰਦਾ ਹੈ ਤੇ ਦੇਸ਼ ਜਿੰਦਾ ਹੈ, ਅਸੀਂ ਲੋਕ ਜਿੰਦਾ ਹੈ। ਇਸ ਵਾਰ ਦਾ ਚੁਣਾਵ ਸੰਵਿਧਾਨ ਬਚਾਉਣ ਵਾਸਤੇ ਹੈ, ਸੰਵਿਧਾਨ ਬਚਾਉਣ ਵਾਸਤੇ ਵੋਟ ਕਰਨਾ ਹੈ।